ਆਪਣੇ ਹਵੇਲੀ ਕਾਫੀ ਵੱਡੀ ਹੈ, ਇੱਕ ਮੱਝ ਇੱਕ ਗਾਂ ਰੱਖੀ ਹੋਈ ਆ। ਉਹ ਕਾਫੀ ਪਲੇ ਹੋਏ ਹਨ ਆਪਣਾ ਇਹ।
ਕਹਿੰਦਾ ਬਸ ਉਹ ਨਜ਼ਰ ਨੂੰ ਤਾਂ ਕਹਿੰਦਾ ਫਿਰ ਉਹੀ ਆ, ਪੋਸ ਪਾਸ ਵੇਖ ਲਿਆ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਇਸ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ guys, ਜਿੱਦਾਂ ਕਿ ਅੱਜ ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ guys, ਜਿੱਦਾਂ ਕਿ gursharn sandhu balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਬਾਕੀ ਗਾਇਸ, ਇਹਨਾਂ ਨੇ ਕੁਝ ਸਨੈਪਚੈਟ ਤੇ ਸਟੋਰੀ ਸ਼ੇਅਰ ਕੀਤੀਆਂ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਗੱਗੂ ਕੀ ਹੈ? ਹਾਂ,
ਇਹ ਨਹੀਂ ਤੇ ਮੈਂ ਕਿਹਾ ਦੋ, ਮੈਂ ਕਿਹਾ ਬਸ ਤੁਰਨ ਲੱਗੇ ਆ। ਕਹਿੰਦਾ ਆਜੋ ਛੇਤੀ, ਕਹਿੰਦਾ ਉਦੋਂ ਬਾਅਦ
ਕਿ ਇੱਕ ਜਣਾ ਹਲੇ ਪੱਗ ਬੰਨਦਾ ਪਿਆ, ਤੁਰ ਪੈਣੇ ਆ ਕਿ
ਨਹੀਂ ਨਾ ਪੌੜੇ ਲੈ ਆਇਓ, ਕਹਿੰਦਾ ਫਿਰ ਦੋ
ਬਾਅਦ ਚੋਂ ਕਿ ਗੋਹਾ ਖਿੱਚ ਲਿਓ। ਭਰਾਵਾ, ਆਪਣੇ ਪਿੰਡ ਦੀ ਗਾਂ ਨੂੰ ਵੀ ਨਾਮ ਮਿਲਣਾ, ਚੱਲ ਵੜੀਏ ਉੱਥੇ। ਫੋਨ ਆਏ ਉਹਨਾਂ ਦੇ ਸਵੇਰ ਦੇ, ਪੰਜ ਸੱਤ ਫੋਨ ਆ ਗਏ ਵਿਚਾਰਿਆਂ ਦੇ। ਚੱਲ ਵੜੀਏ,
ਇਕੱਠਾ ਕਰਨ ਵਾਲਾ ਉਹ ਲੈ ਜਾਓ ਮਿੰਟੋ
ਮਿੰਟੋ ਮਿੰਟ ਹੀ ਕੰਮ ਨਿਬੜੂ।
ਭੈਣੇ ਉੱਥੇ ਮਿਲਦੇ ਆ, ਉੱਥੋਂ ਲੈ ਕੇ ਦੋ ਮਿੰਟ ਪਹੁੰਚ ਕੇ ਤੇ ਆਪਾਂ ਵਿਹਲੇ।
ਗੱਗੂ ਚੱਲੀਏ ਮੇਰਾ ਵੀਰ।
ਰੱਖ ਲਿਓ ਚੰਗਾ।
ਓਏ ਉਹਨੂੰ ਫੋਨ ਲਾ ਲਓ, ਫੋਨ ਸੁਣੋ।
ਸਨੋਵਰ ਨਹੀਂ ਆਉਂਦਾ ਪਿਆ ਮੰਮੀ ਕੱਲਾ।
ਪ੍ਰੋਗਰਾਮ ਕਹਿੰਦਾ ਛੇਤੀ ਆ ਜਾਓ, ਕਹਿੰਦਾ ਬਸ ਉਹ ਨਜ਼ਰ ਨੂੰ ਤਾਂ ਕਹਿੰਦਾ ਫਿਰ ਉਹੀ ਆ, ਪੋਸ ਪਾਸ ਵੇਖ ਲਿਆ। ਵਾਲਾ ਲੈ ਕੇ ਕਹਿੰਦਾ ਅੱਧੀਆਂ ਤੇ ਅੱਧੀਆਂ ਰਹਿ ਗਈਆਂ।
ਸਨੋਵਰ ਨਹੀਂ ਛੇਤੀ ਆਉਂਦੇ ਕਿ ਨਹੀਂ ਇਹ ਜੋਤ?
ਧਰਮਕੋਟ ਆ ਜਾ ਘਰੇ, ਧਰਮਕੋਟ ਆ ਜਾ ਬੰਦੇ ਆ ਨਾ।
ਹਾਂ, ਹੋਰ ਕੋਈ ਦੋ ਚਾਰ ਉਹਦੇ ਬਾਰੇ ਗੱਲਾਂ ਨੌਲੇਜ ਵਾਲੀਆਂ ਦੱਸੀਆਂ ਜਾਣ ਲੋਕਾਂ ਨੂੰ।
ਨੌਲੇਜ ਵਾਲੀਆਂ ਵੀ ਅੱਜ ਉਹਨੂੰ ਮੇਲੇ ਤੇ ਲੈ ਕੇ ਚੱਲੇ ਆ, ਉੱਥੇ ਵਧੀਆ ਪ੍ਰਦਰਸ਼ਨ ਹੋਇਆ ਤੇ
ਤੇ ਉਹਨੂੰ ਵੀ ਸ਼ਾਇਦ ਪਹਿਲਾ ਨੰਬਰ ਲੈ ਜਾਵੇ ਉਹ।
ਨੰਬਰ ਲੈ ਜਾਵੇ। ਪਹਿਲਾਂ ਤਾਂ ਚੱਲ ਤੁਹਾਡੇ ਪਿੰਡ ਵਾਲੀ ਗਾਂ ਲੈ ਗਈ ਆ, ਦੂਜਾ ਸਰੋਵਰ ਲੈ ਜਾਊਗਾ।
ਹਾਂ, ਚਲੋ ਸਾਡੇ ਪਿੰਡ ਦੇ ਦੋ ਦੋ ਉਹਨੂੰ ਟਰੈਕਟਰ ਮਿਲਿਆ, ਇਹਨੂੰ ਰਿਸ਼ਕਾ ਤਾਂ ਦੇਣਗੇ ਹੀ।
ਚਲੋ ਕੋਈ ਰਿਕਸ਼ਾ। ਅੱਗੇ ਵਧ ਰਿਹਾ ਆ।
ਹਾਂ, ਸਾਡੇ ਪਿੰਡ ਦੇ ਇੱਕੋ ਰਿਸ਼ਕਾ ਰਿਸ਼ਕਾ ਤਾਂ ਦਵਾਉਣਗੇ।
ਇਹਨੂੰ ਆਪਾਂ
ਖਿੱਚਣ
ਥੋੜਾ ਤਾਂ ਮਿਲੇਗਾ ਹੀ ਉੱਥੇ, ਹੋਰ ਨਹੀਂ ਕੋਈ।
ਮੂੰਹ ਵਰਗਾ ਆਪਦਾ ਮੂੰਹ ਆਪਾਂ
ਫੋੜਾ ਫੂੜਾ ਮਿਲ ਜੇਗਾ ਫਿਰ।
ਹੋਰ ਕੀ ਚਾਹੀਦਾ? ਚੱਲ ਆਵੇਗਾ ਤੇ ਫੇਰ ਹੀ ਆ।
ਸਾਫ਼ ਕਰਨਾ ਹੁੰਦਾ।
ਹਾਂ, ਮੁਸ਼ਕਿਲ।
ਓ ਨਾਲ ਹੀ ਲੈਣਾ।
ਫਿਰ ਮੈਂ ਐ ਥੋੜਾ ਹੋਣਾ, ਮੈਂ ਆਉਣਾ ਹੀ ਨਹੀਂ ਕਰੇ। ਮੈਂ ਬੋਲਣਾ ਯਾਰ ਮੈਂ ਖਾਦ ਪਾਉਣ ਡਿਆ ਯਾਰ, ਮੈਂ ਰਾਤ ਨੱਕੇ ਤੇ ਪਾਣੀ ਲਾਉਣ।
ਤੂੰ ਚੱਲ ਬਾਬਾ ਉਧਰ ਚੱਲ, ਸੱਟੀ ਚੱਲ ਹੁਣ ਮੈਟ ਵਿੱਚ।
ਮੈਂ ਇਹਨੂੰ ਫੋਨ ਲਾਇਆ, ਮੈਂ ਕਿਹਾ ਤਿਆਰ ਹੋਈਏ, ਪੱਗ ਬੰਨੀਏ। ਉਹ ਨਹੀਂ, ਮੈਂ ਕਿਹਾ ਸੱਚ, ਮੈਂ ਕਿਹਾ ਲੋਅਰ ਪਾ ਲੈਨੇ ਆਪਾਂ, ਨਾਰਮਲ ਕੈਜੂਅਲ ਚ ਜਾਂਦੇ। ਉਹ ਨਹੀਂ ਨਹੀਂ, ਉੱਥੇ ਨਾ
ਆਪ ਲੋਰ ਵਾਲਿਆ।
ਵਧੀਆ ਭਾਈ ਕੱਪੜੇ।
ਹਾਂ, ਵਧੀਆ ਪਾਏ ਆ।
ਲਓ ਵੀ ਘੋੜੀਆਂ ਦੇ ਸਰਦਾਰ ਸਾਡੇ ਸਨੋਵਰ ਬੱਲ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ। ਓਹੋ, ਕਹਿੰਦੇ ਸਨੋਵਰ ਬੱਲ ਨੂੰ ਜਰੂਰ ਵੱਧ ਤੋਂ ਵੱਧ ਐਡ ਕਰ ਲਿਓ।
ਵੱਧ ਤੋਂ ਵੱਧ ਐਡ ਕਰੋ ਤੇ ਆਪਾਂ ਨੁਕਰੀਆਂ ਦੋ ਘੋੜੀਆਂ ਲੈ ਆਂਦੀਆਂ।
ਹਾਂਜੀ, ਮਗਰ ਇਹ ਰੌਲਾ
ਘੋੜਾ ਲੈ ਆਂਦਾ। ਐਡ ਕਰਿਓ, ਜਾਓ ਘੋੜਾ ਰੌਲਾ ਤੇ ਜਰੂਰ ਐਡ ਕਰੋ ਜਿਹਨੇ ਨਹੀਂ।
ਮੈਂ ਤੈਨੂੰ ਇੱਕ ਗੱਲ ਦੱਸਾਂ, ਪੀਡੀਐਫ ਦਾ ਨਾ ਮੇਲਾ ਲੰਘ ਜਾਣਾ, ਇਧਰ ਆਰਗੇਨਾਈਜ਼ਰ ਕੀ ਆਰਗੇਨਾਈਜ਼ਰ ਇੱਧਰ ਰਹਿ ਜਾਣੇ ਆ। ਛੇਤੀ ਮੇਲਾ ਲੰਘ ਗਿਆ
ਜੀ। ਦੋ ਪ੍ਰਧਾਨ ਸਾਹਿਬ ਆਏ ਹੋਏ ਨੇ ਭਾਜੀ, ਉਹ ਭਾਜੀ ਦੀ ਵੀ ਸੋਟੀ ਫੜਾਓ।
ਇਹ ਤਾਂ ਖੋਹ ਵਾਲੀ ਆ।
ਪ੍ਰਧਾਨ ਸਾਹਿਬ, ਤੁਹਾਨੂੰ ਕਿਵੇਂ ਲੱਗਾ ਮੇਲੇ ਦੇ ਅੰਦਰ ਆਫਿਸ ਜਾਣ ਕੇ ਬੈਠੇ ਤੁਸੀਂ?
ਬਹੁਤ ਘੈਂਟ ਇਹਨਾਂ ਸਿਸਟਮ ਕੀਤਾ ਹੈ ਜੋ ਵੀ ਹੈ ਨਾ, ਬਹੁਤ ਵਾਰ ਆਪਣੇ ਪਿੰਡਾਂ ਵਾਲੇ ਨੂੰ, ਆਪਣੇ ਜਵਾਕਾਂ ਨੂੰ ਇਹ ਕੰਮ ਚਲਾਓ।
ਡੰਗਰ ਰੱਖਣੇ ਚਾਹੀਦੇ ਆ। ਆਪਣੇ ਕੋਲ ਤਾਂ ਦੋ ਆ।
ਆਪਣੇ ਗਾਵਾਂ ਦੋ, ਇੱਕ ਘੋੜਾ, ਇੱਕ ਘੋੜਾ ਘਰੇ ਰੱਖਿਆ ਹੋਇਆ।
ਆ ਅਜੀਤ ਅਖਬਾਰ ਤੋਂ ਵੀਰ ਹੋਣੀ ਆਏ ਵੀਰੇ, ਸਾਡੀ ਸਨੈਪਚੈਟ ਤੇ ਹਾਈ ਕਿਉ ਇੱਧਰ। ਤੇ ਸਨੋਵਰ ਦੇ ਇੰਟਰਵਿਊ ਲੈਣ ਲੱਗਿਆ, ਇਹ ਘੋੜਿਆਂ ਬਾਰੇ ਪੁੱਛਿਓ ਵੀਰੇ ਨੂੰ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਮੇਰਾ ਜੀ।
ਆਏ ਤਾਂ ਸ਼ੁਰੂ ਨਹੀਂ ਹੋਇਆ ਵੀਰੇ, ਰੁਕ ਜਾ। ਜਜ਼ਬਾਤੀ ਆਹ ਟਰੈਕਟਰ ਚੱਲਾ ਨੂਰਪੁਰੇ, ਜਿੱਤ ਗਈ ਬਈ ਸਾਡੇ ਪਿੰਡ ਨੂਰਪੁਰੇ,
ਆਪਣੀ ਗਾਂ ਆਈ ਜੀ ਪਹਿਲੇ ਨੰਬਰ ਤੇ। ਹਾਂਜੀ, ਨੂਰਪੁਰ ਹਕੀਮਾ ਪਿੰਡ ਜੀ, ਬੱਲ ਡੈਰੀ ਫਾਰਮ।
ਸਾਡੇ ਪਿੰਡ ਚੱਲੀ ਹੈ ਜੀ।
ਆਪਣਾ ਬੱਲ ਡੈਰੀ ਫਾਰਮ ਆ, ਆਪਣੇ ਇੱਕ ਮੱਝ ਹੈਗੀ ਤੇ ਇੱਕ ਗਾਂ। ਨਹੀਂ, ਆਪਾਂ ਮਾਲਵਾ ਜੀ, ਆਪਣਾ ਮੋਗੇ ਤੋਂ।
ਮਾਲਵਾ ਹੀ ਮੋਗੇ ਦੇ ਕੋਲ ਹੀ ਪਿੰਡ ਜੀ ਆਪਣਾ।
ਆਪਣੇ ਐਵੇਂ ਹਵੇਲੀ ਕਾਫੀ ਵੱਡੀ ਹੈ, ਇੱਕ ਮੱਝ ਇੱਕ ਗਾਂ ਰੱਖੀ ਹੋਈ ਆ ਮੋਗਾ।
ਜੀ।
ਬਹੁਤ ਵਧੀਆ ਲੱਗਾ ਜੀ, ਬਹੁਤ ਕਹਿੰਦੇ ਕਿਉਂਕਿ ਇਹਨਾਂ ਦੇ ਆਪਣੇ ਫਾਦਰ ਪ੍ਰਧਾਨ ਆ ਜੀ, ਸੋ ਇਹਨਾਂ ਦੇ ਜਵਾਕ ਬਹੁਤ ਅੱਗੇ, ਉਹਨਾਂ ਨੂੰ ਇਹ ਲੈ ਕੇ ਆਇਆ ਮੇਲੇ ਵਿੱਚ, ਕਿਉਂਕਿ ਆਪ ਨੂੰ ਇਹ ਚੀਜ਼ਾਂ ਵੇਖਣੀਆਂ ਚਾਹੀਦੀਆਂ ਹਨ। ਆਪਾਂ ਘਰੇ ਮੱਝਾਂ ਗਾਵਾਂ 'ਚ ਪਲੇ ਹੋਏ ਹਨ, ਆਪਣਾ ਇਹ ਕਿੱਤਾ ਵਾ ਆਪਣਾ। ਇਹ ਨਹੀਂ ਕਹਿੰਦਾ ਬਾਹਰ ਨਾ ਚਲੋ, ਮਜਬੂਰੀਆਂ, ਕਈ ਲੋਕ ਬਾਹਰ ਜਾ ਰਹੇ, ਬਾਹਰ ਵੀ ਜਾਓ, ਕਈ ਮਜਬੂਰੀਆਂ ਹੁੰਦੀਆਂ, ਪਰ ਇੱਧਰ ਰਹੋ, ਜਿੰਨਾ ਕੰਮ ਇੱਧਰ ਵਧੀਆ ਇੱਧਰ ਰਹੋ, ਇੱਧਰ ਕੰਮ ਬਹੁਤ ਵਧੀਆ।
ਸਨੋਵਰ ਆ ਲੈ ਰਹੇ ਤੁਸੀਂ ਸਾਈਲੇਜ ਲਈ? ਸਾਈਲੇਜ ਲਈ ਲੈ ਰਹੇ ਵੀਰੇ?
ਇਹਦਾ ਨਾਂ ਵੇਚਣਾ ਨਹੀਂ, ਨਾਂ ਵੇਚਣਾ।
ਛੇ ਰੋ ਬਹੱਤਰ ਲੱਖ ਤੇ ਪੰਜ ਰੋ ਸੱਠ ਲੱਖ।
ਉਹ ਯਾਰ ਬਾਹਰ ਲੈ ਲੈਣੀ ਸੀ ਪਰ ਵਿਦਆਊਟ ਏਸੀ ਆ, ਮੈਂ ਇੱਥੇ ਕੰਮ ਮਾਰ ਖਾ ਨਹੀਂ ਤਾਂ ਲੈਣੇ ਲੱਗੇ ਸੀਗੇ, ਜੇ ਏਸੀ ਲੱਗਾ ਹੁੰਦਾ ਲਾ ਲੈਣੇ ਸੀ।
ਏਸੀ ਲਾ ਦਿੰਦੇ ਹੋ ਕਹਿੰਦੇ
ਕੂਪਨ ਤੇ ਖਾਣ ਨੂੰ ਫਿਰਦੇ ਹੋ, ਕਹਿੰਦਾ ਚੱਲ ਜਾਓ ਇੱਥੋਂ।
ਆ ਵੀ ਲੈ, ਕੁਲਚੇ ਵੀ ਖਾ ਲਏ ਅਸੀਂ, ਬਰਿਸਟਾ ਦੀ ਕਾਫੀ ਵੀ ਪੀ ਲਈ ਅਸੀਂ।
ਚੱਲ ਚਲੋ ਚਲੋ, ਘਾਟਾ ਹੋ ਗਿਆ।
ਪ੍ਰਧਾਨ ਹੋਵੇ ਮੁੰਡੇ ਦਾ ਡੈਡੀ ਸਾਨੂੰ ਕੋ ਮਿਲੇ ਨਾ ਆਇਆ। ਓਏ ਕਿਉਂ ਕਿੱਥੇ ਤੇ ਆਖਾਂ ਮਾਰਦਾ ਕਾਕਾ, ਮਰਜੀ ਬੰਗਾ ਚੜਵਾ ਲਈ ਮਿੱਤਰਾਂ ਨਾਲ, ਚੱਲ ਕਿੱਥੋਂ ਮਰਜੀ ਕਾਫੀ ਪੀ।
ਚੱਲਦਾ ਹੀ ਨਹੀਂ। ਬੰਗਾ ਨਹੀਂ, ਵੰਗਾ ਹੁੰਦੀਆਂ, ਬੰਗਾ ਨਹੀਂ।
ਉਹ ਤੁਹਾਨੂੰ ਫ੍ਰੀ ਵਾਲਾ ਕੂਪਨ ਦੇਦਾ ਤੇ ਤੁਸੀਂ ਬਰਿਸ਼ਟਾ ਦੇ ਆ ਕੇ ਖਲੋ ਜਾਣਾ ਸੀ ਸਿੱਧਾ ਹੈ। ਤੁਹਾਨੂੰ ਫ੍ਰੀ ਵਾਲਾ ਕੂਪਨ ਮਿਲਿਆ ਬਰਿਸ਼ਟਾ ਦੇ।
ਇੱਦਾਂ ਹੀ ਆ ਬਈ, ਮਾੜੀ ਮੋਟੀ ਤੁਹਾਡੇ ਕੋਲ ਥੋੜਾ ਆਟੇ
ਆ ਜਾ ਭਰਾਵਾ, ਤੂੰ ਤੂੰ ਤਾਂ ਜਿਵੇਂ ਕਿੱਡਾ ਮਫਨ ਮਫਨ ਤਾਂ ਜਿਵੇਂ ਬੜੇ ਰੇਤਾ ਤੋਂ ਬੰਨੇ, ਮਫਨ ਮਫਨ ਰੇਤਾ ਤੋਂ ਬੰਨੇ।
ਓਏ ਆ ਆ ਤੇ ਪੀਜ਼ਾ ਖਾਂਦਾ ਚੰਗਾ ਲੱਗਦਾ, ਉੱਤੋਂ ਕਿਹੜਾ ਦੰਦੀ ਵੱਢੀ ਜਾਂਦੀ ਵਿੱਚ ਦੀ ਬਾਹਰ ਆ ਜਾਂਦਾ। ਜਿੰਨੇ ਦੰਦ ਵਿਰਲੇ ਆ।
ਉਹ ਬਾਹਰ ਨੂੰ ਲੋਕ ਗਿਆ ਉਹ ਸੀਆ ਦਾ ਦੰਦ ਕੱਢੀ ਜਾਂਦਾ।
ਚੱਕੀ ਗਈ ਗਰੀਬੀ।
ਪਹਿਲੇ ਨੰਬਰ ਤੇ ਆ ਗਈ ਗਾਂ।
ਕਿੰਨਾ ਦਿੱਤਾ ਦੁੱਧ ਇਹਨੇ?
ਪਝੱਤਰ ਲੀਟਰ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਗਾਇਸ, ਇੱਦਾਂ ਦੀਆਂ ਇਹਨਾਂ ਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।